ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਆ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਪਹਿਲਾਂ ਸੂਈ ਆ ਵੀਰੇ।
ਦੰਦੋ ਜੀ?
ਅ, ਦੰਦ ਨਹੀਂ ਚੈੱਕ ਕੀਤੇ ਇਹਦੇ ਮੈਂ।
ਕਦੋਂ ਸੂਈ ਹੈ ਜੀ?
ਇਹ ਕੱਲ ਦੀ ਸੂਈ ਆ।
ਬੱਚਾ ਕੀ ਹੈ ਜੀ?
ਮਗਰ ਵੱਛੀ ਆ ਇਹਦੇ।
ਵੱਛੀ ਜੀ। ਵੱਛੀ ਕਿ ਜਰਸੀ ਚ ਪੈਂਦੀ ਕਿ ਕ੍ਰੋਸ ਪੰਜ ਆ, ਪਰ ਖੂਬਸੂਰਤੀ ਵੱਛੀ ਦੀ ਬਹੁਤ ਚੰਗੀ ਹੈ ਜੀ।
ਕ੍ਰਾਸ ਪੰਜ ਆ ਯਾਰ। ਹਾਂ, ਵੱਛੀ ਬਹੁਤ ਸੋਹਣੀ ਆ।
ਜੇਰ ਡਨ ਆ ਜੀ?
ਜੇਰ ਡਨ ਆ ਬਾਈ।
ਕਿੰਨਾ ਬੋਲਾ ਤਿਆਰ ਆ ਜੀ?
ਤੇ ਬੌਲਾ ਇਸ ਟਾਈਮ ਜਿਹੜਾ ਆਪਾਂ ਇਹਦੇ ਥੱਲੋਂ ਅੱਠ ਕਿਲੋ ਚੋਲਿਆ।
ਥਣਾ ਦੀ ਡਨ ਆ ਜੀ?
ਹਾਂ, ਅੱਠ ਤੋਂ ਨੌ ਕਿਲੋ ਤਿਆਰ ਆ ਇਹਦੇ ਥੱਲੇ। ਥਣਾਂ ਦੀ ਡਨ ਆ, ਪੋਲੀ ਆ, ਠੰਡੀ ਸੀਲ ਆ, ਉਹ ਚੀਜ਼ ਦੀ ਗਾਰੰਟੀ ਆਪਣੀ।
ਠੀਕ ਹੈ ਜੀ।
ਇੱਕ ਦੂਜੇ ਨੰਬਰ ਤੇ ਗੱਲ ਇਹ ਆ ਵੀਰੇ, ਜਿਹਨੇ ਵੀ ਪਸ਼ੂ ਲੈਣਾ ਹਨਾ, ਆਪਣੇ ਘਰੇ ਭਾਵੇਂ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਸਾਹ ਵਾਲੀ ਚੀਜ਼ ਆ ਬਾਈ, ਬਿੰਦ ਦਾ ਭਰੋਸਾ ਨਹੀਂ ਹੁੰਦਾਗਾ।
ਇਹ ਸਹੀ ਗੱਲ ਆ ਜੀ,
ਆਪਾਂ ਤਾਂ ਕਹਿੰਦੇ ਕਰਮਾਂ ਵਾਲੀਆਂ ਹਰੇਕ ਦੇ ਘਰੇ ਜਾ ਕੇ ਵਾਧਾ ਕਰਨ, ਪਰ ਫਿਰ ਵੀ ਆਪਣੇ ਵੱਲੋਂ ਕਹਿਣਾ ਆਪਣਾ ਫਰਜ਼ ਆ।
ਸਹੀ ਗੱਲ ਹੈ ਜੀ। ਪਰ ਜਦੋਂ ਬਈ ਆਪਾਂ, ਮੇਰੀ ਵੀ ਬੇਨਤੀ ਹੁੰਦੀ ਆ ਬਈ ਜਦੋਂ ਆਪਾਂ ਰੁਪਈਏ ਲਾਉਣੇ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਸੂਏ ਸਵਾਏ ਪਸ਼ੂ ਦੇ ਤਸੱਲੀ ਕਰ ਲਿਆ ਕਰੋ। ਜੇ ਕੋਈ ਗੱਭਣ ਆ ਤਾਂ ਥਣ ਪਾਸ ਕਰ ਲਿਆ ਕਰੋ।
ਹਾਂ,
ਤੁਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਸੂਆ ਪਹਿਲਾ ਸੂਈ ਹੈ ਜੀ, ਕੱਲ ਦੀ ਸੂਈ ਆ, ਜੇਰ ਡਨ, ਬੱਚਾ ਮਗਰ ਵੱਛੀ ਮਿਲ ਜਾਣੀ ਆ। ਅੱਠ ਤੋਂ ਨੌ ਕਿਲੋ ਬੌਲਾ ਜੋਖ ਕੇ ਲੈ ਜਿਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਬਾਈ ਕਹਿੰਦਾ ਮੇਰੇ ਘਰੇ ਕੋਈ ਵੀ ਸੱਜਣ ਚੋ ਸਕਦਾ ਏ। ਥਣਾ ਦੀ ਡਨ ਆ ਬਾਈ ਜਮਾ?
ਜਮਾ ਡਨ ਵੀਰੇ।
ਠੀਕ ਹੈ ਜੀ। ਥਣਾ ਦੀ ਬਾਈ ਕਹਿੰਦਾ ਡਨ ਆ, ਬੇਫਿਕਰ ਹੋ ਜਾਓ, ਭੂਰ ਨਹੀਂ, ਛਿੱਟਾ ਨਹੀਂ। ਥਣਾ ਦੇ ਸਾਈਜ਼ ਵੀ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਬਾਕੀ ਕਰਮ ਵਾਲੀ ਅੰਗ ਕ੍ਰੋਸ ਆ ਜਾਂਦਾ ਜੀ, ਦੁੱਧ ਮੱਝਾਂ ਵਰਗਾ ਹੀ ਹੋਣਾ, ਫੈਟ ਚੰਗੀ ਆਊਗੀ। ਜਿਹਨੇ ਸਿੰਗਲ ਪਸ਼ੂ ਰੱਖਣਾ ਉਹਨਾਂ ਵਾਸਤੇ ਤੋਹਫਾ ਹੀ। ਤੇ ਠੰਡੀ ਸੀਲ ਬਾਈ?
ਬਾਈ ਜਮਾਂ ਠੰਡੀ, ਬਾਲਟੀ ਰੱਖ ਕੇ ਚਵਾ ਕੇ ਦੇਵਾਂਗੇ ਤਸੱਲੀ ਕਰਾ ਕੇ।
ਤੇ ਡਿਮਾਂਡ ਜਮਾ ਲੈਣ ਦੇਣ ਵਾਲੀ ਜੀ?
ਜਮਾਂ ਲੈਣ ਦੇਣ ਵਾਲੀ ਤੇਤੀ ਹਜ਼ਾਰ ਦੀ ਦੇ ਦਾਂਗੇ, ਆਫਰ ਹੀ ਆ।
ਜਮਾ ਯੈਸ ਨੋ ਜੀ। ਆਫਰ ਹੀ ਆ। ਲਓ ਜੀ, ਤੇਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਦੁੱਧ ਬਾਈ ਤੇਰਾਂ ਚੌਦਾਂ ਕਿਲੋ ਦੁੱਧ ਦੇਣਾ ਇਹਨੇ, ਨੌ ਕਿਲੋ ਬੋਲਾ ਇਸ ਟਾਈਮ, ਜਿਹੜਾ ਮਰਜ਼ੀ ਕੰਡੇ ਤੇ ਤੋਲ ਲੇ, ਪਰ ਮੈਂ ਅੱਠ ਕਹਿ ਰਿਹਾ।
ਕਿਤੇ ਨਹੀਂ ਗਿਆ ਬਾਈ, ਪਰ ਤੇਰਾਂ ਚੌਦਾਂ ਕਿਲੋ ਐਚ ਐਫ ਦੇ ਵੀਹ ਕਿਲੋ ਵਰਗਾ ਹੋਣਾ ਬਾਈ, ਸੰਘਣਾ ਹੋਊਗਾ।
ਆਰਾਮ ਨਾਲ ਵੀਰੇ।
ਤੇਤੀ ਹਜ਼ਾਰ ਦੀ ਬਾਈ ਕਹਿੰਦਾ ਦੇਣ ਦੇਣੀ ਲੈਣੀ ਆ, ਤੇ ਹੁਣ ਕੋਈ ਸੌਦੇਬਾਜ਼ੀ ਚ ਨਾ ਪਵੇ ਇਹਦੇ ਚ, ਜਮਾ ਫਿਕਸ ਪ੍ਰਾਈਸ ਦੋ
ਹਾਂਜੀ, ਬਾਕੀ ਮੇਰਾ ਵੀਰ ਕੱਦ ਦਿਖਾ ਦੇ, ਮੁੜ ਕੇ ਨਾ ਕਈ ਵਾਰ ਇੱਥੇ ਆ ਕੇ ਕਰਨ ਲੱਗ ਪੈਂਦੇ ਆ ਵੀ ਕੱਦ ਛੋਟਾ ਜਾਂ ਕਿਵੇਂ ਵੀ ਆ।
ਬਰੋਬਰ ਖੜ ਜੇ ਬਾਈ। ਸਹੀ ਗੱਲ, ਕੱਦ ਹਾਈਟ ਦਾ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਓ।
ਆਹ ਤੇਰੇ ਸਾਹਮਣੇ ਹਾਈਟ ਆ, ਵੱਡੇ ਕੱਦ ਕਾਠ ਦੀ ਆ, ਛੋਟੇ ਕੱਦ ਕਾਠ ਦੀ ਨੀ ਗੀ ਇਹ।
ਸਹੀ ਗੱਲ ਹੈ ਜੀ।
ਹਾਂਜੀ,
ਉਹ ਛੋਟੀਆਂ ਜਿਹੜੀਆਂ ਜਰਸੀਆਂ ਹੁੰਦੀਆਂ ਉਹਨਾਂ ਵਰਗੀ ਨੀ ਗੀ।
ਹਾਂ,
ਦੋ ਨੰਬਰ ਐਚ ਐਫ ਸੂਆ ਬਾਈ ਕਿੰਨਵਾਂ?
ਇਹ ਬਾਈ ਪਹਿਲਣ ਸੂਈ ਵੀ ਆ, ਦੂਜੇ ਸੂਏ ਵਾਸਤੇ ਇਹਨੂੰ ਅੱਜ ਪੰਦਰਾਂ ਸੋਲਾਂ ਦਿਨ ਉਹਨੇ ਦੱਸਿਆ ਟੀਕਾ ਲੱਗੇ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਮਾਲਕਾਂ ਨੇ ਦੱਸਿਆ।
ਮਾਲਕਾਂ ਨੇ ਦੱਸਿਆ, ਆਪਣੇ ਘਰੇ ਟੀਕਾ ਨਹੀਂ ਲੱਗਿਆਗਾ।
ਠੀਕ ਹੈ ਬਾਈ।
ਤੇ ਦੁੱਧ ਇਸ ਟਾਈਮ ਇਹਦੇ ਥੱਲੇ ਨੌ ਦਸ ਕਿਲੋ ਆ ਜਿਹੜਾ ਫੁੱਲ ਜੋਕ ਕੇ ਦੇ ਦਿਆਂਗੇ।
ਜੋਕ ਕੇ ਦੇ ਦਾਂਗੇ ਜੀ। ਤੋਰ ਕੇ ਦਿਖਾ ਦੇ ਵੀਰੇ।
ਠੀਕ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਆ।
ਬਾਕੀ ਇਹ ਵੀ ਆ, ਇਹ ਦੁੱਧ ਵਧਣ ਦੀ ਗਾਰੰਟੀ ਦੇ ਕੇ ਤੋਰਾਂਗੇ ਇਹਦੀ ਤੇ ਉਹਦੀ ਟਿਕਾ ਕੇ।
ਠੀਕ ਆ ਜੀ, ਕਿਉਂਕਿ ਆ ਵਜਨ ਵਾਲੀ ਆ, ਕੱਦ ਵਾਲੀ ਆ, ਬਰੀਡ ਵਾਲੀ ਆ ਜੀ।
ਸੱਜਰ ਨੇ ਤਾਂ ਵਧਣਾ ਹੀ ਵਧਣਾ।
ਨੌ ਤੋਂ ਦਸ ਕਿਲੋ ਨੈਟ ਦੁੱਧ ਤਿਆਰ ਆ ਜੀ। ਮਾਲਕਾਂ ਨੇ ਦੱਸਿਆ ਬਈ ਇਹ ਆਈ ਹੋਈ ਆ ਬਾਈ ਕਹਿੰਦਾ, ਪਰ ਆਪਣੇ ਘਰੇ ਨਹੀਂ ਹੋਈ ਤੇ ਆਪਣੀ ਆਪਾਂ ਖਾਲੀ ਲਈ ਆ ਤੇ ਖਾਲੀ ਦੇਣੀ ਆ। ਉਹ ਚਲੋ ਅਗਲੇ ਦੀ ਕਿਸਮਤ ਵੀਰੇ, ਗੱਭਣ ਰਹਿਣਾ ਜਾਂ ਖਾਲੀ ਰਹਿਣਾ, ਪਰ ਦੱਸ ਕੇ ਦੇਣੀ, ਕਿਉਂਕਿ ਠੰਡੀ ਤੱਤੀ ਚੀਜ਼ ਤੋਂ ਬੰਦਾ ਪਰਹੇਜ਼ ਕਰ ਲੈਂਦਾ। ਥਣ ਪੂਰਾ ਟੌਪ ਦਾ ਲੱਗਿਆ ਵਾ, ਦੁੱਧ ਕਰਮ ਵਾਲੀ ਵੱਧ ਜੂ, ਕਿਉਂਕਿ ਵੀ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ। ਅੱਗੇ ਸੇਵਾ ਵੱਧ ਗਈ। ਇੱਕ ਤਾਂ ਵੀਰੇ ਮੌਸਮ ਚੰਗਾ, ਦੂਜੀ ਤੁਹਾਨੂੰ ਬਰੀਡ ਦੇਖ ਹੀ ਰਹੀ ਆ, ਜਿੰਨੀ ਹਿਸਾਬ ਨਾਲ ਬਰੀਡ ਆ ਜੀ ਉਸ ਹਿਸਾਬ ਨਾਲ ਕਹਿੰਦਾ ਵੀ।
ਦੋਵਾਂ ਦਾ ਨਾ, ਦੋਵਾਂ ਗਾਈਆਂ ਦਾ ਇਹਨਾਂ ਦਾ ਸੱਜਰ ਨੇ ਤਾਂ ਕਰਮ ਵਾਲੀ ਨੇ ਵਧਣਾ ਹੀ ਵਧਣਾ, ਤੇ ਤੋਕੜਾਂ ਦੀ ਠੋਕ ਕੇ ਗਾਰੰਟੀ ਦੇਵਾਂਗੇ ਤਿੰਨ ਤਿੰਨ ਚਾਰ ਚਾਰ ਕਿਲੋ ਦੁੱਧ ਵਧਣ ਦੀ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਤੇ ਇਹਦੀ ਡਿਮਾਂਡ ਬਾਈ
ਇਹਦੀ ਡਿਮਾਂਡ ਵੀ ਹਾਂ ਨਾ ਵੀਰੇ, ਇਹਦੀ ਵੀ ਬੱਤੀ ਹਜ਼ਾਰ ਦੀ ਦੇ ਦਾਂਗੇ। ਇਹ
ਜੇ ਜੋੜਾ ਲੈ ਜੇ ਬਾਈ ਕੋਈ?
ਬਾ ਮਾੜਾ ਮੋਟਾ ਮਾਨਤਾਨ ਹੋਊਗਾ, ਰੇਟ ਮੇਰੇ ਪਹਿਲਾਂ ਹੀ ਉਹ ਹਿਸਾਬ ਨਾਲ ਆ।
ਠੀਕ ਹੈ ਜੀ, ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂਜੀ।
ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ। ਅੱਗੇ ਤਿੰਨ ਨੰਬਰ ਸੂਆ ਬਾਈ ਕਿੰਨਵਾਂ ਜੀ?
ਇਹ ਬਾਈ ਪਹਿਲਣ ਸੂਈ ਆ, ਵੱਛੀ ਇਹਦੀ ਨਾ ਰਾਤ ਡੈੱਡ ਹੋ ਗਈ ਆ, ਠੰਡ ਮਨਾ ਗਈ ਸੀ, ਅੰਦਰ ਪਈ ਆ ਵੱਛੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ। ਉਹਦੀ ਵੀਡੀਓ ਲੈ ਲੈਣਗੇ ਬਾਈ।
ਇਹ ਹਾਂ ਵੀਡੀਓ ਲੈ ਸਕਦਾ ਕੋਈ ਵੀ, ਸ਼ਾਮ ਤੱਕ ਵੱਛੀ ਆਪਣੇ ਕੋਲੇ ਘਰੇ ਹੀ ਆ ਉਹ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਵੱਛੀ ਇਹਦੇ ਥੱਲੇ ਜਿਹੜਾ ਦੁੱਧ ਇਸ ਟਾਈਮ ਬਾਈ ਅੱਠ ਕਿਲੋ ਵਾਂਗੂ ਆ, ਤੇ ਆਪਾਂ ਸੱਤ ਕਹਿ ਕੇ ਦੇਵਾਂਗੇ।
ਠੀਕ ਹੈ ਜੀ,
ਅੱਠ ਕਿਲੋ ਕੰਡੇ ਤੇ ਤਲਾਉਂਦੀ ਦੋ ਵੇਲਿਆਂ ਦਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹਦੇ ਪੱਚੀ ਦਿਨ ਹੋ ਗਏ ਆ ਘਰਦਿਆਂ ਨੇ ਜਿਹੜੇ ਡੇਟ ਦਿਖਾਈ ਸੀ ਇਹਦੀ ਟੀਕਾ ਲੱਗੇ ਦੀ, ਤੇ ਜਰਸੀ ਦਾ ਇਹਦੇ ਟੀਕਾ ਭਰਿਆ ਉਹਨਾਂ ਨੇ
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਵੀਰੇ। ਸੂਆ ਪਹਿਲਾ ਸੂਈ ਹੈ ਜੀ?
ਪਹਿਲਾ ਵੀਰੇ।
ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ ਪੱਚੀ ਦਿਨ ਹੋ ਗਏ ਏ ਆਈ ਮਾਲਕਾਂ ਦੇ ਦੱਸਣ ਮੁਤਾਬਕ ਜੀ। ਦੁੱਧ ਇਹਦੇ ਥੱਲੇ ਵੀ ਨੌ ਕਿਲੋ ਆ ਜੀ, ਨੌ ਤੋਂ ਦਸ ਕਿਲੋ ਆ। ਥਣਾਂ ਦੀ ਇਹ ਵੀ ਡਨ ਆ ਬਾਈ?
ਜਮਾ ਡਨ ਵੀਰੇ, ਗਾਰੰਟੀ ਦੇ ਕੇ ਤੋਰਾਂਗੇ।
ਠੀਕ ਆ ਜੀ, ਆਪਦਾ ਨੌ ਤੋਂ ਦਸ ਕਿਲੋ ਜੋਕ ਕੇ ਲੈ ਜੇ ਕੋਈ ਵੀ।
ਨਹੀਂ ਇਹਦਾ ਅੱਠ ਕਿਲੋ ਦੁੱਧ ਆਪਾਂ ਸੱਤ ਕਿਲੋ ਕਹਿ ਕੇ ਦੇਵਾਂਗੇ।
ਸੌਰੀ ਅੱਠ ਕਿਲੋ, ਸੌਰੀ ਜੀ, ਅੱਠ ਕਿਲੋ ਦੁੱਧ ਕੋਈ ਵੀ ਵੀਰ ਜੋਕ ਕੇ ਲੈ ਜੇ ਜੀ, ਗਲਤ ਹੋ ਗਿਆ ਸੀ ਥੋੜਾ ਜਿਹਾ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਅੱਗੇ ਸੇਵਾ ਦੇ ਸਿਰ ਤੇ।
ਬਾਕੀ ਆਪ ਵੀ ਜਰਸੀਆਂ 'ਚ ਹੀ ਪੈਂਦੀ ਆ, ਕਾਲੀਆਂ 'ਚ ਇਹ।
ਸਹੀ ਗੱਲ ਆ ਜੀ, ਇਹ ਵੀ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਹੈ।
ਹੂੰ।
ਤੇ ਇਹਦੀ ਡਿਮਾਂਡ ਬਾਈ
ਇਹਦੀ ਹਾਂ ਨਾ ਹੋਊਗੀ ਵੀਰੇ ਪੱਚੀ ਹਜ਼ਾਰ ਰੁਪਈਏ ਦੀ, ਮਾਨਤਾਨ ਕਰਨਾ।
ਹੋ ਜੂ ਮਾਨਤਾ ਨੇ? ਠੀਕ ਹੈ ਜੀ, ਇਹਦੀ ਡਿਮਾਂਡ ਪੱਚੀ ਹਜ਼ਾਰ ਰੁਪਿਆ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।